ਕਿੰਨੇ ਬੰਦੇ ਨੇ ਪਰਮਾ? ਕਿੰਨੇ ਬੰਦੇ ਨੇ ਆਪਣੇ ਕੋਲ?
ਆਜੋ ਸਾਰੇ ਬਾਹਰ ਆਓ।
ਕਿੰਨੇ ਬੰਦੇ ਹੋ? ਆ ਗਿਆ।
ਕਿੱਧਰ? ਅੱਗੇ ਅੰਦਰ ਹੋਰ ਆ? ਹੋਰ। ਐ ਕਰੋ ਵੀਰ, ਸਾਰੇ ਜਣੇ ਉੱਠੋ, ਉੱਠੋ ਸਾਰੇ।
ਇਧਰੋਂ ਆ, ਇਧਰੋਂ ਸਰ ਆ ਪੰਜਾਬ ਬਾਰੇ ਕਰਦੇ ਆ।
ਕੋਈ ਘਾਬਰਨ ਦੀ ਲੋੜ ਨਹੀਂ, ਕੋਈ ਭੱਜਣਾ ਨਹੀਂ ਕਿਤੇ, ਆਰਾਮ ਨਾਲ ਆਜੋ ਬਾਹਰ।
ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਜੀ, ਉਹਦੇ ਤਹਿਤ ਹੀ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਤੇ ਮਾਨਯੋਗ ਐਸ ਐਸ ਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੇ ਅਸੀਂ ਅੱਜ ਸਡਨਲੀ ਇੱਕ ਅਚਾਨਕ ਦੋ ਜਿਹੜੇ ਡੀ ਐਡਿਕਸ਼ਨ ਸੈਂਟਰ ਸੀਗੇ ਸਸਪੈਕਟਿਡ, ਉਹ ਉਹਨਾਂ ਦੀ ਚੈਕਿੰਗ ਕੀਤੀ ਸੀ। ਪਹਿਲਾ ਡੀ ਐਡਿਕਸ਼ਨ ਸੈਂਟਰ ਜਿਹੜਾ ਚੱਕ ਮਾਫੀ, ਸਾਨੂੰ ਜਿਵੇਂ ਜਾਣਕਾਰੀ ਮਿਲੀ ਸੀਗੀ ਵੀ ਉੱਥੇ ਚੱਲ ਰਿਹਾ, ਅਸੀਂ ਸਮੇਤ ਮੈਡੀਕਲ ਟੀਮ ਅਤੇ ਜਿਹੜਾ ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਚੈਕਿੰਗ ਕੀਤੀ ਸੀ। ਉੱਥੇ ਚੈਕਿੰਗ ਕਰਨ 'ਤੇ ਸਾਨੂੰ ਉੱਥੇ ਕੋਈ ਵੀ ਉੱਥੇ ਵਿਅਕਤੀ ਉੱਥੇ ਹਾਜ਼ਰ ਨਹੀਂ ਮਿਲਿਆ। ਉੱਥੇ ਲੋਕ ਲੱਗਿਆ ਹੋਇਆ ਸੀਗਾ, ਲੋਕ ਖੁਲ੍ਹਵਾ ਕੇ ਹੀ ਚੈੱਕ ਕੀਤਾ, ਅੰਦਰ ਕੋਈ ਵੀ ਸਾਨੂੰ ਮਤਲਬ ਕਿ ਨਾ ਹੀ ਚੱਲਣ ਸੰਬੰਧੀ ਉਹਦੇ ਕੋਈ ਐਵੀਡੈਂਸ ਮਿਲਿਆ ਅਤੇ ਨਾ ਹੀ ਉੱਥੇ ਸਾਨੂੰ ਕੋਈ ਵਿਅਕਤੀ ਹਾਜ਼ਰ ਮਿਲਿਆ। ਉਸੇ ਤਰ੍ਹਾਂ ਹੀ ਇਸੇ ਮੁਹਿੰਮ ਤਹਿਤ ਹੀ ਅਸੀਂ ਜਿਹੜਾ ਦੂਸਰਾ ਡੀ ਐਡਿਕਸ਼ਨ ਸੈਂਟਰ ਜਿਹੜਾ ਰੁਪਾਲੋਂ ਥਾਣੇ ਸਮਰਾਜ ਦੇ ਵਿੱਚ, ਉੱਥੇ ਅਸੀਂ ਚੈਕਿੰਗ ਕੀਤੀ। ਉੱਥੇ ਚੈਕਿੰਗ ਦੌਰਾਨ ਸਾਨੂੰ ਉਹ ਚੱਲਦਾ ਵੀ ਮਿਲਿਆ ਗਿਆ ਅਤੇ ਅਨਰਜਿਸਟਰਡ ਵੀ ਸੀਗਾ। ਸੋ ਉੱਥੋਂ ਸਾਨੂੰ ਤਕਰੀਬਨ ਚੁਤਾਲੀ ਜਿਹੜੇ ਸੀਗੇ ਪੇਸ਼ੈਂਟਸ ਮਿਲੇ ਨੇ ਉੱਥੋਂ, ਅਤੇ ਉਹਨਾਂ ਦਾ ਮੈਡੀਕਲ ਪ੍ਰੀਲੀਮਿਨਰੀ ਮੈਡੀਕਲ ਕਰਵਾ ਕਰਕੇ, ਮੈਡੀਕਲ ਟੀਮ ਸਾਡੇ ਨਾਲ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਨੇ ਮੈ ਮੈਡੀਕਲ ਕਰਕੇ ਉਹਨਾਂ ਨੂੰ ਉੱਥੇ ਜਿਹੜੇ ਫਸਟ ਏਡ ਦੇ ਕੇ ਅਤੇ ਉਹਨਾਂ ਤੋਂ ਮਤਲਬ ਕਿ ਜੋ ਅੱਗੇ ਉਹਨਾਂ ਦੀ ਕਾਰਵਾਈ ਸੀਗੀ ਉਹ ਕਰਤੀ ਹੈ। ਇਹਨਾਂ ਦੋਨਾਂ ਜਿਹੜੇ ਮੈਡੀਕਲ ਜਿਹੜੇ ਡੀ ਐਡਿਕਸ਼ਨ ਸੈਂਟਰ ਦੇ ਚੱਲ ਇਹਨਾਂ ਦੇ ਸੰਬੰਧ ਦੇ ਵਿੱਚ ਜਿਹੜੇ ਮੈਡੀਕਲ ਟੀਮ ਸੀ, ਉਹਨਾਂ ਵੱਲੋਂ ਇੱਕ ਡਿਟੇਲਡ ਰਿਪੋਰਟ ਦੁਬਾਰਾ ਤੋਂ ਆਪਣੇ ਸੀਨੀਅਰ ਆਫਿਸਰ ਦੇ ਥਰੂ ਸਾਨੂੰ ਭੇਜੀ ਜਾਊਗੀ। ਜਿਸ ਤਰ੍ਹਾਂ ਵੀ ਉਹ ਸਾਨੂੰ ਰਿਪੋਰਟ ਦੇਣਗੇ, ਉਸ ਤਰ੍ਹਾਂ ਦੀ ਅਸੀਂ ਬਣਦੀ ਕਾਰਵਾਈ ਕਰ ਦੇਵਾਂਗੇ।
ਸਰ, ਸੁਣਨ 'ਚ ਆਇਆ ਵੀ ਉਹ ਜਿਹੜੇ ਡਰੱਗਜ਼ ਡੀ ਸੈਂਟਰ ਨੇ, ਉਹਨਾਂ ਵਿੱਚ ਨਸ਼ੇ ਦੀਆਂ ਹੀ ਗੋਲੀਆਂ ਦਿੱਤੀਆਂ ਜਾਂਦੀਆਂ ਜ਼ਿਆਦਾਤਰ। ਕੋਈ ਇੱਦਾਂ ਦਾ ਮਾਮਲਾ ਆਇਆ ਕੋਈ ਉਹਨਾਂ ਦਾ ਮੈਡੀਕਲ ਵਗੈਰਾ 'ਚ?
ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੇ ਅੱਜ ਅਸੀਂ ਦੋਨੋਂ ਚੈੱਕ ਕੀਤੇ ਜੀ, ਇਹਨਾਂ ਦੇ ਵਿੱਚ ਕੋਈ ਇਹੋ ਜਿਹੀ ਨਸ਼ੇ ਵਾਲੀ ਗੋਲੀ ਦੇ ਸੰਬੰਧ ਦੇ ਵਿੱਚ ਤਾਂ ਕੁਛ ਆਇਆ ਨਹੀਂ, ਬਟ ਇੰਨਾ ਕੁ ਜ਼ਰੂਰ ਹੈ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਪਹਿਲਾਂ ਸੀਗਾ ਉਹ ਤਾਂ ਚੱਲਦਾ ਹੀ ਨਹੀਂ ਸੀਗਾ। ਜਿਹੜਾ ਦੂਜਾ ਸੀਗਾ ਆਪਣਾ ਉੱਥੇ ਸਾਨੂੰ ਜਿੱਥੇ ਸਾਨੂੰ ਚੁਤਾਲੀ ਰੁਪਾਲੋਂ ਜਿਹੜੇ ਚੁਤਾਲੀ ਵਿਅਕਤੀ ਮਿਲੇ ਆ, ਉੱਥੇ ਕੋਈ ਨਸ਼ੇ ਵਾਲੀ ਗੋਲੀ ਨਹੀਂ ਮਿਲੀ ਸਾਨੂੰ ਜਿਵੇਂ ਤੁਸੀਂ ਕਹਿ ਰਹੇ ਹੋ। ਹਾਂ, ਡੀ ਐਡਿਕਸ਼ਨ ਦੇ ਸੰਬੰਧ ਦੇ ਵਿੱਚ ਜੇ ਕੁਛ ਮਿਲਿਆ ਹੋਇਆ ਤਾਂ ਮੈਡੀਕਲ ਟੀਮ ਨੇ ਇੰਸਪੈਕਸ਼ਨ ਕੀਤੀ, ਉਹ ਸਾਨੂੰ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਡਿਟੇਲਡ ਸਾਨੂੰ ਰਿਪੋਰਟ ਦੇ ਦੇਣਗੇ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਦੇਵਾਂਗੇ।
ਸਰਕਾਰ ਵੱਲੋਂ ਕੋਈ ਇਹਨਾਂ ਦੀ ਸੀਗੀ ਇਹਨਾਂ ਕੋਲ ਲੈਟਰ ਵਗੈਰਾ ਕੋਈ ਮਾਨਤਾ?
ਨਹੀਂ ਜੀ, ਇਹਨਾਂ ਕੋਲ ਕੋਈ ਰਜਿਸਟ੍ਰੇਸ਼ਨ ਸੰਬੰਧੀ ਕੋਈ ਸਰਟੀਫਿਕੇਟ ਸਾਨੂੰ ਇਹਨਾਂ ਨੇ ਨਹੀਂ ਦਿੱਤਾ ਮੌਕੇ 'ਤੇ।
ਇਹਦੇ ਅਗੇਂਸਟ ਕੋਈ ਕੇਸ ਦਰਜ ਕੀਤਾ ਜੀ ਤੁਸੀਂ, ਜਿਹੜਾ ਅਨਆਥੋਰਾਈਜ਼ ਦੀ
ਇਹ ਜਿਵੇਂ ਤੁਹਾਨੂੰ ਦੱਸਿਆ ਜੀ, ਸਰਕਾਰ ਦੀਆਂ ਜੋ ਰੂਲਸ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੈਡੀਕਲ ਦੇ ਜਿਹੜੇ ਸਾਡੀ ਮੈਡੀਕਲ ਟੀਮ ਬਣਦੀ ਹੈ ਡਿਸਟ੍ਰਿਕਟ ਲੈਵਲ 'ਤੇ, ਇੱਕ ਡੀ ਐਮ ਸੀ ਆਫਿਸਰ ਹੁੰਦੇ ਨੇ, ਡਿਸਟ੍ਰਿਕਟ ਮੈਡੀਕਲ ਕਮਿਸ਼ਨਰ, ਉਹ ਇਹਨਾਂ ਦੀ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਚੱਲਦੇ ਨੇ ਇਹ ਸਾਰੇ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ। ਇਹ ਜਿਹੜੇ ਐਸ ਐਮ ਓ ਸਾਹਿਬ ਜਿਹੜੀ ਮੈਡੀਕਲ ਟੀਮ ਨੂੰ ਲੀਡ ਕਰ ਰਹੇ ਸੀ, ਇਹ ਰਿਪੋਰਟ ਉਹਨਾਂ ਨੂੰ ਭੇਜਣਗੇ, ਉਹਨਾਂ ਦੇ ਥਰੂ ਸਿਵਲ ਸਰਜਨ ਦੇ ਥਰੂ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਆਊਗੀ ਅਤੇ ਜੋ ਵੀ ਸਾਨੂੰ ਉਹ ਕਾਰਵਾਈ ਲਿਖ ਕੇ ਦੇਣਗੇ, ਅਸੀਂ ਕਾਰਵਾਈ ਕਰ ਦੇਵਾਂਗੇ।
ਸਰ, ਸੁਣਨ ਵਿੱਚ ਇਹ ਵੀ ਹੈ ਕਿ ਨਾ ਮ- ਜਿਹੜੇ ਸੈਂਟਰ ਚੱਲਦੇ ਨੇ, ਇਹਨਾਂ ਵਿੱਚ ਮਾਰਕੁੱਟ ਵੀ ਹੁੰਦੀ ਹੈ ਜਿਹੜੇ ਉੱਥੇ ਨਸ਼ਾ ਛੁਡਾਉਣ ਆਉਂਦੇ ਨੇ।
ਹਾਂਜੀ, ਜਿਹੜਾ ਇਹ ਰੁਪਾਲੋਂ ਸੀਗਾ, ਉੱਥੇ ਜੇ ਚੁਤਾਲੀ ਬੰਦਿਆਂ ਤੋਂ ਇਕੱਲੇ ਇਕੱਲੇ ਤੋਂ ਮੈਡੀਕਲ ਟੀਮ ਨੇ ਵੀ ਪੁੱਛ ਕੀਤੀ ਹੈ, ਨਾਲ ਸਾਡੇ ਨਾਲ ਸਾਈਕੈਟਰਿਸਟ ਵੀ ਸੀਗੇ ਮੈਮ, ਉਹਨਾਂ ਨੇ ਵੀ ਪੁੱਛਗਿੱਛ ਕੀਤੀ ਹੈ, ਪਰ ਕਿਸੇ ਨੇ ਸਾਡੇ ਅਜੇ ਤੱਕ ਧਿਆਨ 'ਚ ਨਹੀਂ ਲੈ ਕੇ ਆਂਦਾ ਕੁੱਟਮਾਰ ਕਰਨ ਸੰਬੰਧੀ। ਹੋ ਸਕਦਾ ਹੁੰਦੀ ਹੋਵੇ, ਬਟ ਇਸ ਦੇ ਪਰਟੀਕੂਲਰ ਕੇਸ ਦੇ ਵਿੱਚ ਉਹਨਾਂ ਨੇ ਕੁਛ ਮਤਲਬ ਕਿ ਦੱਸਿਆ ਨਹੀਂ ਗਿਆ।
ਸਰ, ਹੁਣ ਉਹ ਚ- ਅ, ਚੱਲਦਾ ਹੀ ਹੈ ਜਾਂ ਬੰਦ ਕਰਵਾ ਦਿੱਤਾ ਗਿਆ, ਕਿੱਦਾਂ ਜੀ?
ਨਹੀਂ ਜੀ, ਉਹ ਡੀ ਐਡਿਕਸ਼ਨ ਸੈਂਟਰ ਜਿਹੜਾ ਰੁਪਾਲੋਂ ਵਾਲਾ ਸੀਗਾ ਉਹ ਬੰਦ ਕਰਵਾ ਦਿੱਤਾ ਗਿਆ। ਜਿਹੜੇ ਉੱਥੇ ਉਹਨਾਂ ਨੂੰ ਰੀਲੋਕੇਟ ਕੀਤਾ ਜਾ ਰਿਹਾ ਜਿੰਨੇ ਵੀ ਸੀਗੇ ਪੇਸ਼ੈਂਟਸ, ਚੁਤਾਲੀ ਦੇ ਚੁਤਾਲੀ ਪੇਸ਼ੈਂਟਸ।
ਇਸੇ ਏਰੀਏ ਦੇ ਪੇਸ਼ੈਂਟ ਸੀਗੇ ਜੀ ਤੇ
ਨਹੀਂ, ਪੇਸ਼ੈਂਟ ਸਾਰੇ ਪੰਜਾਬ ਤੋਂ ਹੀ ਸੀਗੇ ਜੀ, ਮਾਝੇ ਦੇ ਵੀ ਸੀਗੇ ਕੁਛ, ਇੱਧਰ ਮਾਲਵੇ ਦੇ ਵੀ ਸੀਗੇ, ਸਾਰੇ ਪੰਜਾਬ ਤੋਂ ਹੀ ਸੀਗੇ ਪੇਸ਼ੈਂਟਸ।
ਸਰ, ਉਹਨੂੰ ਸਰਕਾਰੀ ਉਹਨਾਂ ਵਿੱਚ ਕਰਵਾਇਆ ਗਿਆ ਕਿ ਜਾਂ ਆਪਣੇ ਆਪਣੇ ਘਰੇ ਭੇਜ ਦਿੱਤਾ ਗਿਆ?
ਉਹ ਮੈਂ ਤੁਹਾਨੂੰ ਦੱਸਿਆ ਨਾ ਜੀ, ਇਸ ਸੰਬੰਧ ਦੇ ਵਿੱਚ ਮੈਡੀਕਲ ਜਿਹੜੀ ਟੀਮ ਆ ਉਹਨਾਂ ਤੋਂ ਇਕੱਲੇ ਇਕੱਲੇ ਤੋਂ ਪੁੱਛਗਿੱਛ ਕਰਦੀ ਹੈ। ਉਹਨਾਂ ਨੂੰ ਇਹ ਪੁੱਛਿਆ ਜਾਂਦਾ ਵੀ ਤੁਸੀਂ ਸਰਕਾਰੀ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੁੰਦੇ ਹੋ, ਕੋਈ ਟਰੀਟਮੈਂਟ ਲੈਣਾ ਚਾਹੁੰਦੇ ਹੋ ਜਾਂ ਆਪਣੇ ਘਰ ਜਾਣਾ ਚਾਹੁੰਦੇ ਹੋ। ਅਤੇ ਜ਼ਿਆਦਾਤਰ ਨੇ ਜੋ ਸਾਨੂੰ ਜ਼ਿਆਦਾਤਰ ਨੇ ਜੋ ਸਾਨੂੰ ਮੈਡੀਕਲ ਟੀਮ ਨੇ ਦੱਸਿਆ ਵੀ ਜ਼ਿਆਦਾਤਰ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਵੀ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ, ਕਿਸੇ ਡੀ ਐਡਿਕਸ਼ਨ ਸੈਂਟਰ 'ਚ ਨਹੀਂ ਜਾਣਾ ਚਾਹੁੰਦੇ। ਸੋ ਅਸੀਂ ਫੋਰਸ ਨਹੀਂ ਕਰ ਸਕਦੇ ਕਿਸੇ ਨੂੰ।
ਕੁਛ ਇੱਦਾਂ ਦਾ ਵੀ ਲੱਗਿਆ ਵੀ ਉਹਨਾਂ ਨੂੰ ਕੈਪਟਿਵ ਰੱਖਿਆ ਗਿਆ ਸੀਗਾ ਜੀ?
ਨਹੀਂ ਜੀ, ਪੁੱਛਗਿੱਛ ਦੇ ਵਿੱਚ ਤਾਂ ਕਿਸੇ ਨੇ ਨਹੀਂ ਦੱਸਿਆ ਗਿਆ। ਮੈਂ ਤੁਹਾਨੂੰ ਦੱਸਿਆ ਹੀ, ਨਾਲ ਸਾਈਕੈਟਰਿਸਟ ਮੈਮ ਸੀਗੇ, ਉਹਨਾਂ ਨੇ ਇਕੱਲੇ ਇਕੱਲੇ ਪੇਸ਼ੈਂਟਸ ਤੋਂ ਇਕੱਲੇ ਇਕੱਲੇ ਦਾ ਰਿਕਾਰਡ ਲਿਆ, ਇਕੱਲੇ ਇਕੱਲੇ ਦੀ ਸਟੇਟਮੈਂਟ ਲਿਖੀ ਹੈ। ਕਿਸੇ ਨੇ ਇਹ ਨਹੀਂ ਜ਼ਾਹਰ ਕੀਤਾ ਵੀ ਨਾ ਸਾਨੂੰ ਧੱਕਾ ਕੀਤਾ ਹੋਵੇ, ਕੁੱਟਮਾਰ ਕੀਤੀ ਜਾਂ ਧੱਕੇ ਨਾਲ ਕੈਪਟਿਵ ਰੱਖਿਆ ਹੋਵੇ।
ਪੈਸੇ ਵੱਧ ਲੈਣ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ ਵੀ ਪੈਸੇ ਵੱਧ ਲੈ ਕੇ ਆਪਣੇ ਐਡਮਿਟ ਕਰਦੇ ਸੀਗੇ?
ਨਹੀਂ, ਪੈਸੇ ਦਾ ਤਾਂ ਸਰਕਾਰ ਵੱਲੋਂ ਤਾਂ ਜੀ ਦੇਖੋ ਕੋਈ ਸਰਕਾਰ ਵੱਲੋਂ ਤਾਂ ਕੋਈ ਇਹੋ ਜਿਹੀ ਹਦਾਇਤ ਹੈ ਨਹੀਂ ਵੀ ਇੰਨੇ ਪੈਸੇ ਲੈ ਕੇ ਹੀ ਐਡਮਿਟ ਕਰਨਾ। ਜੋ ਮਤਲਬ ਕਿ
ਨਹੀਂ, ਇਹਨਾਂ ਸੈਂਟਰਾਂ ਵੱਲੋਂ ਪੈਸੇ ਲਿੱਤੇ ਜਾਂਦੇ ਸੀ ਮੋਟੇ ਇੱਦਾਂ।
ਪੈਸੇ ਲਏ, ਪੈਸੇ ਤਾਂ ਲੈ ਪੈਸੇ ਤਾਂ ਲੈ ਹੀ ਰਹੇ ਸੀ ਜੀ, ਓਬਵੀਅਸਲੀ ਪੈਸੇ ਲੈ ਕੇ ਹੀ ਦਾਖਲ ਕਰਵਾ ਰਹੇ ਸੀਗੇ।